ਸਾਉਣ ਦਾ ਮਹੀਨਾ ਚੱਲ ਪਿਆ।
ਹਾਂਜੀ।
ਵੀ ਉਹ ਲਵਾਤੇ ਬੂਟੇ ਤੁਸੀਂ? ਕਿੱਥੇ ਕਿੱਥੇ?
ਹਾਂਜੀ, ਜਾਂ ਆਪਾਂ ਧੂਰੀ ਤੋਂ ਲੈ ਕੇ ਜਹਾਂਗੀਰ ਤੱਕ ਪੂਰੇ ਬੂਟੇ ਲਵਾ ਸਕਿਆ ਤੇ ਕਾਤਰੋਂ ਤੋਂ ਲੈ ਕੇ ਰੂੜਗੜ੍ਹ ਤੱਕ ਆਪਣਾ ਕੰਮ ਚੱਲ ਰਿਹਾ। ਆਪਾਂ ਹੁਣ ਰਾਹ 'ਚ ਬੂਟੇ ਲਾ ਰਹੇ ਹਾਂ, ਦੇਖ ਤੁਹਾਨੂੰ ਦਿਖਾਉਂਦੇ ਵੀ ਹਾਂ।
ਅੱਛਾ, ਕਿੱਥੇ ਕਿੱਥੇ? ਚੱਲ ਦਿਖਾ ਮੈਨੂੰ, ਚੈੱਕ ਕਰਾ ਕਿੱਥੇ ਕਿੱਥੇ ਲਵਾਏ ਨੇ ਤਾਂ ਇੱਧਰ ਬੂਟੇ ਦਿਖਾ। ਆ ਇਹ ਤਾਂ ਬੈਂਸ ਵੀਹ ਸਾਲ ਪੁਰਾਣਾ ਬੂਟਾ, ਹੁਣ ਤੂੰ ਐਡੇ ਐਡੇ ਲਿਆ ਕੇ ਕੱਟ ਤੇ ਇੱਥੇ। ਸਰਕਾਰ ਦਾ ਨਜਾਇਜ਼ ਫਾਇਦਾ ਨਹੀਂ ਉਠਾਈ ਜਾਂਦਾ। ਸਰਕਾਰ ਦਿੰਦੀ ਹੈ ਬੂਟੇ ਲਾਉਣ ਵਾਸਤੇ ਤੁਹਾਨੂੰ, ਤੁਸੀਂ ਜਾਂ ਤਾਂ ਅ, ਕਦੇ ਸਿੱਟ ਕੇ ਮੁੜ ਜਾਂਦੇ ਹੋ ਜਾਂ ਲੋਕਾਂ ਨੂੰ ਵੰਡ ਜਾਂਦੇ ਹੋ। ਦਿਖਾ ਮੈਨੂੰ ਕਿੱਥੇ ਬੂਟੇ ਲਵਾਏ ਨੇ ਤਾਂ।
ਭੁੱਲ ਗਈ। ਹਾਂ ਪੁੱਤਰ, ਹੈ ਉਹ ਜਾਮਣ ਵਾਲਾ ਹੋਊ ਕੋਈ ਪੁੱਤ, ਖਾਣ ਵਾਲਾ ਖਾ ਲੈਣ ਦੇ ਕੋਈ ਨਾ। ਆ ਕਿਹੜਾ ਉਹ ਮੇਰੇ ਗਏ ਗਏ ਮਗਰੋਂ ਇਹਨਾਂ ਨੇ ਮੈਨੂੰ ਸਿਆਪਾ ਪਿੱਟ, ਮੈਂ ਉਹ ਕਰਦਾ ਰਹਿ ਜਾਨਾਗਾ।
ਸਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਇਹ ਕੀ ਕਰੀ ਜਾਂਦੇ ਹੋ ਤੁਸੀਂ?
ਹੈ ਜੀ,
ਇਹ ਕੀ ਕਰੀ ਜਾਂਦੇ ਹੋ?
ਮੈਂ ਤਾਂ ਖਾਲ ਕਰਦਾ ਜੀ।
ਖਾਲਾ ਜਿਹੜੇ ਬੂਟੇ ਅਸੀਂ ਕੱਲ ਮੁੰਡੇ ਲਾ ਕੇ ਗਏ ਨੇ, ਤੁਸੀਂ ਪੱਟ ਕੇ ਤੋੜ ਕੇ ਸਾਡੇ ਸਾਹਮਣੇ ਹੀ ਸਿੱਟ ਤੇ।
ਕੀ ਕਰੇ, ਨੁਕਸਾਨ ਕਰਦੀ ਹੈ ਜੀ।
ਕੀ ਨੁਕਸਾਨ ਕਰਦੇ ਨੇ ਤੁਹਾਡਾ ਇਹ?
ਇਹ ਪੁੱਛੋ ਨਾ ਜੀ ਕੁਛ, ਅੱਕੇ ਪਿਆ ਦਰਖਤਾਂ ਤੋਂ ਅਸੀਂ।
ਨਹੀਂ ਤੁਹਾਨੂੰ ਐ ਫਾਇਦਾ ਵੀ ਬੂਟਿਆਂ ਦਾ ਆਪਾਂ ਨੂੰ ਕਿੰਨਾ ਫਾਇਦਾ?
ਮੈਂ ਤਾਂ ਕੋਈ ਹੋਣ ਨਹੀਂ ਦਿੱਤਾ ਜੀ।
ਨਹੀਂ ਬੂਟਿਆਂ ਦਾ ਤੁਹਾਨੂੰ ਐ ਪਤਾ ਵੀ ਕਿੰਨਾ ਫਾਇਦਾ, ਕਿੰਨਾ ਫਾਇਦਾ ਬੂਟਿਆਂ ਦਾ?
ਮੇਰੇ ਖੇਤ ਦੇ ਆਲੇ ਦੁਆਲੇ ਦੇਖ ਲਓ ਜਾ ਕੇ। ਕੀ ਫਾਇਦਾ ਜੀ?
ਆਕਸੀਜਨ ਆਪਾਂ ਨੂੰ ਇਹ ਦਿੰਦੇ ਨੇ।
ਕਾਹਨੂੰ ਦਿੰਦੇ ਨਹੀਂ ਸਾਡੇ, ਸਾਨੂੰ ਪੁੱਛ ਕੇ ਦੇਖੋ, ਸਾਨੂੰ ਜੱਟਾਂ ਦਾ ਬੁਰਾ ਹਾਲ ਕੀਤਾ ਉਹ ਦਰਖਤਾਂ ਨੇ।
ਦਰਖਤ ਤੁਹਾਡਾ ਕੀ ਬੁਰਾ ਹਾਲ ਕਰਦੇ ਨੇ?
ਸਾਡਾ ਪਾਣੀ ਇਹ ਖਾਂਦੇ ਜੀ,
ਅੱਛਾ,
ਦਰਖਤ ਦੀਆਂ ਜੜਾਂ ਦੂਰ ਤੱਕ ਵਗ ਜਾਂਦੀਆਂ ਨੇ ਤੇ ਸਾਰੀ ਵੱਟ ਖਰਾਬ ਕਰ ਦਿੰਦੀ ਹੈ ਜੀ।
ਨਹੀਂ ਪਾਣੀ ਤੁਹਾਨੂੰ ਫ੍ਰੀ ਦਿੰਦੀ ਆ ਸਰਕਾਰ, ਲਾਈਟ ਤੁਹਾਨੂੰ ਫ੍ਰੀ ਦਿੰਦੀ ਆ। ਸੋਡਾ ਪਾਣੀ ਦੇ ਵਿੱਚ ਤੇ ਲਾਈਟ ਵਿੱਚ ਕੀ ਹੈਗਾ, ਕੀ ਨੁਕਸਾਨ ਕਰਤਾ ਤੁਹਾਡਾ ਬੂਟਿਆਂ ਨੇ?
ਨਹੀਂ, ਨੁਕਸਾਨ ਬਹੁਤ ਕਰਦੇ ਦਰਖਤ ਜੀ।
ਨਹੀਂ, ਜਦ ਤੁਹਾਨੂੰ ਹਸਪਤਾਲ ਦੇ ਵਿੱਚ ਜਾਣਾ ਪੈਂਦਾ ਨਾ, ਜਦ ਆਕਸੀਜਨ ਲੈਣੀ ਪੈਂਦੀ ਆ ਮੁੱਲ ਦੀ, ਫੇਰ ਪਤਾ ਲੱਗਦਾ ਤੁਹਾਡੇ ਵਰਗਿਆਂ ਨੂੰ ਜਦ ਬਿਮਾਰ ਹੋ ਜਾਂਦਾ ਕੋਈ। ਹੁਣ ਤਾਂ ਤੂੰ ਪੱਟ ਪੱਟ ਸਾਡੇ ਸਾਹਮਣੇ ਹੀ ਉਹ ਆਹ ਤੋੜ ਤੋੜ ਵਿਚਾਰਿਆਂ ਦਾ ਮ, ਸੱਤਿਆਨਾਸ਼ ਕਰਕੇ ਸਿੱਟਤਾ।
ਨਹੀਂ ਕਾਹਨੂੰ ਜੀ, ਸਾਡਾ ਬਹੁਤ ਨੁਕਸਾਨ ਕਰਦੇ ਨੇ ਜੀ ਖੇਤਾਂ ਦਾ ਇਹ। ਆਹ ਦੇਖ ਲਓ ਰੇਹ ਸਪਰੇਅ ਦਾ ਅਸਰ, ਆਹ ਦਰਖਤ ਮੋਟੇ ਮੋਟੇ ਹੋਏ ਪਏ ਨੇ, ਸਾਰਾ ਅਸਰ ਤਾਂ ਇਹ ਖਾ ਗਏ ਆ।
ਅੱਛਾ ਅੱਛਾ
ਉਹ ਡਿੱਗਿਆ ਪਿਆ ਸੁੱਕਾ ਦਰਖਤ, ਥੋੜਾ ਮਹਿਕਮੇ ਵਾਲਾ ਦਾ ਕੋਈ ਚੱਕਣ ਨਹੀਂ ਆਉਂਦਾ। ਫੇਰ ਜੇ ਅਸੀਂ ਅਸੀਂ ਉਹ ਕਰਦੇ, ਸਾਡੇ ਤੇ ਪਰਚਾ ਹੁੰਦਾ।
ਅੱਛਾ
ਆਹ ਜਿਹੜਾ ਸਾਰੇ ਸਾਡੇ ਖਾਲੀ ਕੀਤੀ ਪਿਆ, ਮੈਂ ਨਹੀਂ ਹੋਣ ਦਿੰਦਾ ਦਰਖਤ ਕਿਸੇ ਦੇ ਇੱਥੇ, ਕੁਝ ਮਰਜ਼ੀ ਕਰ ਲਓ ਮੇਰੇ ਤੇ, ਮੈਂ ਇਹਦਾ ਮੈਂ ਨਹੀਂ ਹੋਣ ਦਿੰਦਾ ਹੈਗਾ ਕੁਝ ਵੀ।
ਅੱਛਾ। ਨਹੀਂ ਤੈਨੂੰ ਤੈਨੂੰ ਇਹ ਪਤਾ ਵੀ ਤੇਰੇ ਤੇ ਨਾ ਇਹ ਪਰਚਾ ਦਰਜ ਹੋ ਸਕਦਾ।
ਕਾਹਦਾ ਪਰਚਾ ਦਰਜ ਹੋ ਸਕਦਾ
ਬੰਦਾ ਮਾਰੇ ਤੇ ਦਰਖਤ ਪੱਟਣ ਦਾ ਇੱਕ ਇੱਕੋ ਹੀ ਕਾਨੂੰਨ ਹੈ, ਜੇ ਬੰਦਾ ਮਾਰ ਦਈਏ ਚਾਹੇ ਦਰਖਤ ਪੱਟ ਦਈਏ, ਇੱਕੋ ਹੀ ਲਾ, ਤੇਰੇ ਬੰਦਾ ਮਾਰਨ ਦਾ ਪਰਚਾ ਦਰਜ ਹੋ ਸਕਦਾ, ਇਹ ਤੈਨੂੰ ਪਤਾ ਹੈਗਾ?
ਬੰਦੇ ਦਾ ਤਾਂ ਪਤਾ ਜੀ।
ਹਾਂ, ਫਿਰ ਤੂੰ ਕਿਉਂ ਇਹ ਪੱਟ ਪੱਟ ਸੱਤਿਆਨਾਸ਼ ਕਰਤਾ ਇਹਨਾਂ ਦਾ? ਸਾਡੇ ਮਹਿਕਮੇ ਵਾਲੇ ਜਵਾਕ ਮੁੰਡੇ ਆ ਕੇ ਦਰਖਤ ਲਾ ਕੇ ਜਾਂਦੇ ਨੇ, ਤੁਸੀਂ ਇਹ ਦਰਖਤ ਹੋਣ ਨਹੀਂ ਦਿੰਦੇ।
ਤੇ ਸਾ
ਜਦੋਂ ਮੈਂ ਇਹ ਮਾੜਾ ਜਿਹਾ ਪਿੱਠ ਘੁਮਾਉਂਦੇ ਨੇ, ਤੁਸੀਂ ਫੜ ਕੇ ਇਹਦੀ ਜੜ ਖਿੱਚਦੇ ਨੇ, ਜੜ ਹੋਸੀ ਹੋ ਜਾਂਦੀ ਹੈ, ਮੁੜ ਕੇ ਸਾਡਾ ਦਰਖਤ ਨਹੀਂ ਹੁੰਦਾ। ਮਹਿਕਮਾ ਲੱਖਾਂ ਰੁਪਏ ਖਰਚ ਕਰਕੇ ਲੇਬਰ ਤੋੜਦਾ, ਨਰਸਰੀ 'ਚੋਂ ਬੂਟੇ ਖਰੀਦਦਾ, ਸਰਕਾਰ ਨੂੰ ਪਤਾ ਕਿੰਨਾ ਇਹਦਾ ਨੁਕਸਾਨ ਹੁੰਦਾ ਬੂਟੇ ਖਰੀਦਣ ਦਾ, ਬੂਟੇ ਲੈ ਕੇ ਆਉਣੇ ਨੇ, ਲੇਬਰ ਤੋਂ ਲਵਾਉਣਾ। ਇੱਕ ਬੂਟੇ ਨੂੰ ਘੱਟੋ ਘੱਟ ਵੀ ਦਸ ਹਜ਼ਾਰ ਰੁਪਏ ਇੱਕ ਬੂਟੇ ਦੇ ਲਾਉਣ ਦਾ ਖਰਚ ਆਉਂਦਾ, ਉਹ ਪਲਦਾ। ਤੁਸੀਂ ਪਤੰਦਰੋਂ ਚੱਕਦੇ ਹੋ ਆਰੀਆਂ ਵੱਢ ਵੱਢ ਕੇ
ਸਾਡਿਆਂ ਵੀ ਰੇਹਾਂ ਸਪਰੇਹਾਂ ਬਹੁਤ ਮਹਿੰਗੀਆਂ ਨੇ ਸਾਹਿਬ ਜੀ।
ਰੇਹਾ ਸਪਰੇਆਂ। ਜਦ ਤੁਹਾਡੇ ਖੇਤ ਖੜਾ ਹੁੰਦਾ ਉਹ ਉਦੋਂ ਨਹੀਂ ਪਾਣੀ ਪੀਂਦਾ ਇਹ ਖਾਂਦਾ। ਜਦ ਸੜਕ ਤੇ
ਸਾਡੇ ਖੇਤ ਅੱਡ ਨੇ ਜਾਂ ਸਾਡੇ ਦਾ ਤੌੜ ਚਲਾਇਆ ਬੰਨੇ ਕੋਈ ਦਿਖਾਓ, ਸਾਡਾ ਦਰਖਤ ਹੈ ਹੀ ਨਹੀਂ ਕੋਈ।
ਬਿਨਾਂ ਤੌੜ ਤੋਂ ਦਰਖਤ ਦਿਖਾਓ ਸਾਡਾ ਕੋਈ। ਆਹ ਜਾਮਣਾ ਨੇ।
ਇਹ ਤਾਂ ਹੀ ਤਾਂ ਫਿਰ ਆਪਾਂ ਬਿਮਾਰੀਆਂ 'ਚ ਘਿਰਦੇ ਆਂਗੇ, ਤਾਂ ਹੀ ਆਪਾਂ ਨੂੰ ਵੱਡੇ ਵੱਡੇ ਹਸਪਤਾਲਾਂ ਜਾ ਕੇ ਨਾ ਮੁੱਲ ਦੀ ਆਕਸੀਜਨ ਲੈਣੀ ਪੈਂਦੀ ਆ। ਤੁਹਾਨੂੰ ਐਂ ਪਤਾ ਹੋਣਾ ਚਾਹੀਦਾ, ਅੱਗੇ ਨਾ ਦਰਖਤ ਹੁੰਦੇ ਸੀ ਪਿੱਪਲ ਬਰੋਟੇ। ਲਾ ਆਪਣੇ ਸਿਆਣਿਆਂ ਨੇ ਕਿਹਾ ਸੀਗਾ ਵੀ ਇਹ ਬਰੋਟੇ ਦੇ ਉੱਪਰ ਨਾ ਕੋਈ ਜਿੰਨ ਪ੍ਰੇਤ ਰਹਿੰਦਾ। ਉਹ ਕਿਉਂ ਕਿਹਾ ਸੀਗਾ? ਵੀ ਲੋਕ ਨਾ ਪਿੱਪਲ ਨੂੰ ਵੱਢਣ, ਪਿੱਪਲ ਸਭ ਤੋਂ ਵੱਧ ਆਕਸੀਜਨ ਦਿੰਦਾ, ਇਹ ਤਾਂ ਤੈਨੂੰ ਪਤਾ ਨਾ।
ਸਹੀ ਗੱਲ ਹੈ। ਹਾਂਜੀ,
ਹੁਣ ਲੋਕਾਂ ਨੇ ਪਿੱਪਲ ਪੱਟੀ ਦਿੱਤੇ ਆ, ਭੈਣ ਜੋ ਜਿਹੜੇ ਦੂਜੇ ਫੁੱਲਾਂ ਵਾਲੇ ਬੂਟੇ ਹਾਲਾ ਹਰੇਕ ਦਸ ਦਸ ਵੀਹ ਵੀਹ ਲਾਈ ਬੈਠਾ। ਕੋਈ ਵੱਡਾ ਬੂਟਾ ਇੱਕ ਵੀ ਮੈਨੂੰ ਪਿੰਡ ਦੇ ਵਿੱਚ ਦਿਖਾ ਦਿਓ ਕੋਈ ਹੋਵੇ। ਵੱਧ ਤੋਂ ਵੱਧ ਬੂਟੇ ਲਾਓ ਜਿਹਦਾ ਆਪਾਂ ਨੂੰ ਫਾਇਦਾ ਹੋਵੇ, ਸਮਝਿਆ? ਗਾਹਾਂ ਨੂੰ ਇਹ ਕੰਮ ਨਹੀਂ ਕਰਨਾ। ਅੱਜ ਤਾਂ ਤੈਨੂੰ ਦੇਤੀ ਛੁੱਟੀ, ਚੱਲ ਜਿਹੜਾ ਕੋਈ ਕਰਤਾ ਕਰਤਾ, ਗਾਹਾਂ ਨੂੰ ਇਹ ਕੰਮ ਤਾਂ ਐ ਨਹੀਂ ਕਰਨਾ ਮੁੜ ਕੇ।
ਠੀਕ ਹੈ ਜੀ।
ਜਿਹੜਾ ਦਰਖਤ ਸਰਕਾਰ ਲਾ ਗਈ ਉਹ ਨਹੀਂ ਹੋਣ ਦੇਣਾ। ਮੇਰੀ ਗੱਲ ਇੱਕ ਧਿਆਨ ਨਾਲ ਸੁਣ ਲੈ, ਆ ਜਿੰਨੇ ਦਰਖਤ ਪੱਟੇ ਨਾ ਤੈਨੂੰ ਹੀ ਸਜ਼ਾ ਹੁਣ ਵੀ ਤੈਂ ਜਾ ਕੇ ਨਾ ਇਹ ਬੂਟੇ ਲਾ ਕੇ ਲਾਉਣੇ ਨੇ।
ਹਾਂਜੀ, ਠੀਕ ਹੈ ਜੀ।
ਜਦੋਂ ਵੀ ਅਸੀਂ ਫਿਰ ਗੇੜਾ ਮਾਰ ਆਈਏ, ਬੂਟੇ ਸਾਨੂੰ ਹਰੇ ਭਰੇ ਚਾਹੀਦੇ ਨੇ।
ਮਾਂ ਜੀ, ਮੈਂ ਅੱਜ ਹੀ ਸਾਡੇ ਬਾਈ ਮਨਿੰਦਰ ਦੀ ਨਰਸਰੀ ਹੈ ਤੇ ਉੱਥੋਂ ਮੈਂ ਜਿੰਨੇ ਮੈਨੂੰ ਬੂਟੇ ਮੈਂ ਆਪਦੇ ਹੱਥ ਨਾਲ ਪੱਟੇ ਨੇ, ਮੈਂ ਸਾਰੇ ਲਾਉਂਗਾ ਜੀ। ਤੁਹਾਨੂੰ ਕੋਈ ਮੁੜ ਕੇ ਮੌਕਾ ਨਹੀਂ ਦਿੰਦੇ ਜੀ।
ਬਸ ਤੈਨੂੰ ਅੱਜ ਬਸ ਮੌਕਾ ਹੋਣਾ ਵੀ ਨਹੀਂ ਚਾਹੀਦਾ। ਅੱਜ ਤਾਂ ਤੈਨੂੰ ਛੱਡਤਾ, ਠੀਕ ਆ, ਬਸ ਠੀਕ।
ਹਾਂਜੀ, ਠੀਕ ਹੈ ਜੀ। ਵੱਲੋਂ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਇਹ ਇੱਕ ਅਸੀਂ ਸੁਨੇਹਾ ਦੇਣਾ ਚਾਹੁੰਦੇ ਸੀ ਜੋ ਕਿ ਮੂਹਰੇ ਸਾਉਣ ਦਾ ਮਹੀਨਾ ਆ ਰਿਹਾ, ਹਰ ਇੱਕ ਵਿਅਕਤੀ ਨੂੰ ਦੋ ਦੋ ਦਰਖਤ ਜ਼ਰੂਰ ਲਾਉਣੇ ਚਾਹੀਦੇ ਨੇ ਸਾਉਣ ਦੇ ਮਹੀਨੇ ਦੇ ਵਿੱਚ।
ਇਹ ਜਿਹੜੀ ਵੀਡੀਓ ਸਾਡੀ ਨਾ ਇੱਕ ਮੈਸੇਜ ਦੇਣ ਵਾਸਤੇ ਵੀਡੀਓ ਬਣਾਈ ਹੈ। ਸਾਡਾ ਕਿਸੇ ਕਿਸਾਨ ਦੇ ਨਾਲ, ਕਿਸੇ ਵੀ ਜਾਤੀ ਦੇ ਨਾਲ ਕੋਈ ਭੇਦਭਾਵ ਨਹੀਂ, ਸਿਰਫ ਇਹ ਮੈਸੇਜ ਦੇਣ ਵਾਸਤੇ ਇੱਕ ਵੀਡੀਓ ਬਣਾਈ ਹੈ, ਕਿਉਂਕਿ ਅੱਗੇ ਆ ਰਿਹਾ ਸਾਉਣ। ਸਾਉਣ ਦੇ ਮਹੀਨੇ ਵਿੱਚ ਦਰਖਤਾਂ ਨਾਲ ਛੇਤੀ ਹਰਿਆ ਭਰਿਆ ਹੁੰਦਾ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਇੱਕ ਇੱਕ ਬੂਟਾ ਆਪਣੇ ਖੇਤ ਘਰ ਦੇ ਵਿੱਚ ਜ਼ਰੂਰ ਲਾਇਓ, ਤਾਂ ਜੋ ਆਪਾਂ ਬਿਮਾਰੀਆਂ ਤੋਂ ਬਚ ਸਕੀਏ। ਸਾਡੇ ਵੱਲੋਂ ਕੀਤਾ ਗਿਆ ਉਪਰਾਲਾ ਜੇਕਰ ਤੁਹਾਨੂੰ ਵਧੀਆ ਲੱਗਿਆ ਤਾਂ ਸਾਡੇ ਚੈਨਲ ਨੂੰ ਫੋਲੋ ਕਰ ਲਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।
ਸ਼ੇਅਰ ਕਰ ਦਿਓ। ਸਤਿ ਸ੍ਰੀ ਅਕਾਲ।
ਧੰਨਵਾਦ, ਸਤਿ ਸ਼੍ਰੀ ਅਕਾਲ।